ਪਹਾੜੀ ਤੇ ਮੈਦਾਨੀ ਇਲਾਕਿਆਂ ਦੇ ਵਿੱਚ ਲਗਾਤਾਰ ਮੁਸਲਾਧਾਰ ਤੇਜ਼ ਬਰਸਾਤ ਹੋ ਰਹੀ ਹੈ ਔਰ ਇਹ ਬਰਸਾਤ ਜਿਹੜੀ ਹੈ ਉਹ ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਦੇ ਕਿਸਾਨਾਂ ਨੂੰ ਕਿਤੇ ਨਾ ਕਿਤੇ ਡਰਾ ਰਹੀ ਹੈ। ਔਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਕਿਸਾਨ ਇੱਕ ਵਾਰ ਫਿਰ ਹੜ੍ਹਾਂ ਦੀ ਚਪੇਟ ਦੇ ਵਿੱਚ ਨੇ। ਔਰ ਇਹ ਉਹੀ ਇਲਾਕਾ ਹੈ ਕਿ ਜਿੱਥੇ ਪਿਛਲੀ ਵਾਰ ਦੋ ਹਜ਼ਾਰ ਤੇਈ ਦੇ ਵਿੱਚ ਇਹ ਸਾਰੀਆਂ ਫਸਲਾਂ ਪੂਰੀ ਤਰ੍ਹਾਂ ਨੁਕਸਾਨੀਆਂ ਗਈਆਂ ਸੀ, ਡੁੱਬ ਗਈਆਂ ਸੀ ਇਸ ਹੜ੍ਹਾਂ ਦੀ ਚਪੇਟ ਦੇ ਵਿੱਚ ਆਉਣ ਕਰਕੇ। ਔਰ ਇੱਕ ਵਾਰ ਫਿਰ ਅੱਜ ਇਹ ਫਸਲਾਂ ਜਿਹੜੀਆਂ ਉਹ ਇਸ ਹੜ੍ਹਾਂ ਦੇ ਪਾਣੀ ਦੇ ਵਿੱਚ ਚਪੇਟ ਦੇ ਵਿੱਚ ਆ ਗਈਆਂ ਨੇ, ਡੁੱਬ ਗਈਆਂ ਨੇ। ਔਰ ਹੁਣ ਇੱਕ ਵਾਰ ਫਿਰ ਸਥਿਤੀ ਬਣੀ ਹੈ ਕਿ ਕਈ ਘਰ, ਕਈ ਪਿੰਡ ਜਿਹੜੇ ਆ ਉਹ ਸਤਲੁਜ ਦੇ ਦਰਿਆ ਦੇ ਪਾਣੀ ਦੀ ਚਪੇਟ ਦੇ ਵਿੱਚ ਨੇ। ਔਰ ਇਹ ਤਸਵੀਰਾਂ ਨੇ ਫਿਰੋਜ਼ਪੁਰ ਦੇ ਜਿਹੜੇ ਸਤਲੁਜ ਦਰਿਆ ਦੇ ਨਾਲ ਲੱਗਦੇ ਪਿੰਡਾਂ ਦੀਆਂ ਨੇ, ਜਿੱਥੇ ਕੱਲ ਰਾਤ ਤੋਂ ਲਗਾਤਾਰ ਪਾਣੀ ਵਧਣਾ ਸ਼ੁਰੂ ਹੋਇਆ ਔਰ ਹੁਣ ਇਹ ਸਥਿਤੀ ਹੈ ਕਿ ਕਈ ਹਜ਼ਾਰ ਏਕੜ ਜ਼ਮੀਨ ਹੈ, ਫਸਲ ਹੈ, ਉਹ ਖਰਾਬ ਹੋ ਗਈ ਹੈ ਔਰ ਕਈ ਘਰ ਜਿਹੜੇ ਹੈ ਉਹ ਇਸ ਦੇ ਚਪੇਟ ਦੇ ਵਿੱਚ ਆ ਗਏ ਨੇ, ਹੜ੍ਹਾਂ ਨਾਲ ਪ੍ਰਭਾਵਿਤ ਨੇ। ਔਰ ਲੋਕ ਜਿਹੜੇ ਹੈ ਇੱਕ ਬੇੜਾ ਹੈ ਉਹਨਾਂ ਕੋਲੋਂ ਔਰ ਉਹਦੇ ਨਾਲ ਹੀ ਘਰੋਂ ਆ ਜਾ ਰਹੇ ਨੇ, ਕੋਈ ਸਮਾਨ ਦੀ ਜ਼ਰੂਰਤ ਹੈ ਤਾਂ ਘਰੋਂ ਨਿਕਲ ਰਿਹਾ। ਇਹ ਲੋਕਾਂ ਨਾਲ ਗੱਲ ਕਰਾਂਗੇ ਜੀ, ਕਿੰਨੇ ਕੁ ਪਿੰਡ ਇਹ ਹੜ੍ਹਾਂ ਦੀ ਚਪੇਟ ਦੇ ਵਿੱਚ ਆਏ ਨੇ ਔਰ ਕੀ ਸਥਿਤੀ ਹੈ ਜੀ ਹੁਣ?
ਸਭ ਤੋਂ ਪਹਿਲਾਂ ਧੰਨਵਾਦ ਜੀ ਤੁਹਾਡੇ ਚੈਨਲ ਦਾ, ਜਿਨ੍ਹਾਂ ਨੇ ਸਾਡਾ ਸਾਰ ਖਬਰ ਲਈ ਹੈ ਗਰੀਬਾਂ ਦੀ। ਤੇ ਇੱਥੇ ਪਿੰਡ ਲਗਭਗ ਜੀ ਹੈਗੇ ਨੇ ਸੱਤ ਅੱਠ ਜਿਹੜੇ ਸਾਡੇ ਲਾਗੇ ਲਾਗੇ ਜਿਹੜੇ ਡੁੱਬੇ ਆ ਨਾ ਜੀ, ਉਹ ਸੱਤ ਅੱਠ ਪਿੰਡ ਜਿਹੜੇ ਆ ਡੁੱਬੇ ਆ ਜੀ।
ਹੂੰ ਹੂੰ
ਤੇ ਇਹਨਾਂ ਦੀ ਲਗਭਗ ਜਿਹੜੀ ਆ ਐਸ ਐਦੋਂ ਪਹਿਲਾਂ ਜਿਹੜੀ ਫਸਲ ਡੁੱਬ ਚੁੱਕੀ ਆ, ਉਹ ਸੱਤ ਹਜ਼ਾਰ ਕਿੱਲੇ ਦੇ ਲਾਗੇ ਬੰਨੇ ਡੁੱਬ ਚੁੱਕੀ ਆ ਜੀ।
ਕਿਹੜੇ ਕਿਹੜੇ ਪਿੰਡ ਦਾ ਨਾਮ ਦੱਸੋ?
ਪਿੰਡ ਬੰਡਾਲਾ, ਟੱਲੀ ਗੁਲਾਮ, ਧੀਰਾ ਘਾਰਾ, ਨਿਹਾਲਾ ਲਵੇਰਾ, ਅੱਗੇ ਮੁੱਠਿਆਂ ਵਾਲਾ, ਕਾਮਲ ਵਾਲਾ, ਬਾਲਾ ਮੇਗਾ, ਜਾਮਾ ਮੇਗਾ, ਇਸ ਤਰ੍ਹਾਂ ਕਰਕੇ ਨਾਲ ਨਾਲ ਪਿੰਡ ਜਿਹੜੇ ਆ ਜੀ ਸਾਡੇ ਜਿਹੜੇ ਡੁੱਬੇ ਆ ਜੀ।
ਹੂੰ
ਤੇ ਸੱਤ ਅੱਠ ਹਜ਼ਾਰ ਕਿੱਲੇ ਦੇ ਸੱਤ ਹਜ਼ਾਰ ਕਿੱਲੇ ਦੇ ਲਾਗੇ ਬੰਨੇ ਜਿਹੜੀ ਫਸਲ ਜਿਹੜੀ ਬਿਲਕੁਲ ਤੈਅ ਹੋ ਚੁੱਕੀ ਹੈ ਜੀ ਇਹਨੂੰ ਪਿੱਛੇ।
ਕਿ ਘਰ ਵੀ ਕੋਈ ਆਏ ਨੇ ਜੀ, ਆਲੇ ਦੁਆਲੇ ਪਾਣੀ ਖੜਾ ਹੋ ਗਿਆ, ਘਰ ਵੀ ਅਸੀਂ ਚਪੇਟ 'ਚ ਆਏ ਨੇ ਕਈ?
ਘਰ ਤੇ ਜਨਾਬ ਆ ਤੁਸੀਂ ਵੇਖ ਰਹੇ ਜੇ, ਇਸੇ ਤਰ੍ਹਾਂ ਹੀ ਇਸ ਤਰ੍ਹਾਂ ਦੇ ਘਰ ਲਗਭਗ ਸਾਡੇ ਛੇ ਸੱਤ ਸੌ ਘਰ ਜਿਹੜਾ ਇਸੇ ਹੀ ਹੂਬਹੂ ਇਸ ਤਰ੍ਹਾਂ ਦਾ ਹੀ ਜਿਹੜਾ ਵਾ ਪਾਣੀ ਦੀ ਚਪੇਟ ਦੇ ਵਿੱਚ ਆਇਆ।
ਹੂੰ
ਛੇ ਸੱਤ ਸੌ ਤੋਂ ਘਰ ਵੱਧ ਹੈ ਜੀ ਜਿਹੜੇ ਪਾਣੀ ਦੀ ਚਪੇਟ 'ਚ ਆਏ ਆ।
ਹੂੰ
ਤੇ ਇਹਦੇ ਵਿੱਚ ਇਹ ਇੱਥੇ ਐਸੀ ਪਰਿਵਾਰ ਜ਼ਿਆਦੇ ਆ ਤੇ ਇੱਥੇ ਉਹ ਲੋਕ ਜਿਹੜੇ ਜ਼ਿਆਦੇ ਨੇ ਜਿਨ੍ਹਾਂ ਨੇ ਦਿਨੇ ਜਾਣਾ ਤੇ ਰਾਤ ਨੂੰ ਕਰਕੇ ਲਿਆਣ ਕੇ ਬੱਚਿਆਂ ਨੂੰ ਖਵਾਉਣਾ।
ਹੂੰ
ਤੇ ਹੁਣ ਉਹਨਾਂ ਦਾ ਜਿਹੜਾ ਚੁੱਲ੍ਹਾ ਠੰਡਾ ਹੋਇਆ ਜੀ, ਉਹਨਾਂ ਕੋਲੇ ਕਿਤੇ ਵੀ ਰੋਟੀ ਰੋਜੀ ਰੋਟੀ ਜਾਣ ਵਾਸਤੇ ਕੋਈ ਨਾ ਤੇ ਉਹਨਾਂ ਕੋਲੇ ਬਾਹਰ ਜਾਣ ਨੂੰ ਕੋਈ ਸਾਧਨ ਆ ਤੇ ਨਾ ਹੀ ਉਹਨਾਂ ਕੋਲੇ ਕੋਈ ਉਧਰੋਂ ਆਉਣ ਨੂੰ ਸਾਧਨ ਆ।
ਬਿਲਕੁਲ, ਕਈ ਘਰਾਂ ਦਾ ਚੂਲ੍ਹਾ ਜਿਹੜਾ ਇਸ ਹੜ੍ਹਾਂ ਨੇ ਠੰਡਾ ਕਰ ਦਿੱਤਾ ਹੈ। ਮੇਰੇ ਨਾਲ ਨੌਜਵਾਨ ਵੀ ਇੱਥੇ ਮੌਜੂਦ ਹੈ, ਅੱਖਾਂ 'ਚ ਸਾਫ਼ ਨਜ਼ਰ ਆ ਰਿਹਾ ਹੈ ਇਸ ਪਾਣੀ ਦੇ ਕਹਿਰ ਦਾ, ਔਰ ਇਸ ਨਾਲ ਵੀ ਗੱਲ ਕਰਦੇ ਹਾਂ ਕਿ ਕੀ ਹਾਲਾਤ ਨੇ ਔਰ ਦੋ ਦੋ ਹਜ਼ਾਰ ਤੇਈ ਦਾ ਹੜ੍ਹਾਂ ਨੂੰ ਕੀ ਭੁੱਲ ਚੁੱਕੇ ਸੀ ਕਿ ਨਵੀਂ ਮੁਸੀਬਤ ਸਿਰ ਆ ਗਈ?
ਨਹੀਂ ਜੀ, ਦੋ ਹਜ਼ਾਰ ਤੇਈ ਚ ਜਿਹੜੇ ਹੜ੍ਹ ਆਏ ਆ ਉਹਨਾਂ ਨੂੰ ਅਸੀਂ ਭੁੱਲੇ ਨਹੀਂ ਅਜੇ ਤੱਕ।
ਹੂੰ
ਅੱਜ ਵੀ ਸਾਨੂੰ ਯਾਦ ਨੇ ਅਸੀਂ ਕਿਸ ਤਰ੍ਹਾਂ ਉਦੋਂ ਮੁਸ਼ੱਕਤ ਕਰਕੇ ਆਪਣੀ ਜ਼ਿੰਦਗੀ ਨੂੰ ਬਚਾਇਆ, ਜਾਂ ਅਸੀਂ ਆਪਣੇ ਪਰਿਵਾਰਾਂ ਨੂੰ ਜਾਂ ਲਾਗੇ ਦੇ ਜਿੰਨੇ ਵੀ ਸਾਡੇ ਇਨਸਾਨੀਅਤ ਨਾਂ ਤੇ ਜਿਹੜੇ ਸੀਗੇ ਬੰਦੇ ਜਿਹੜੇ ਆ, ਅਸੀਂ ਉਹਨਾਂ ਨੂੰ ਬਚਾਇਆ ਵਾ। ਉਹ ਤਾਂ ਅਸੀਂ ਭੁੱਲਣਯੋਗ ਹੈ ਨਹੀਂ ਸਾਨੂੰ ਜੀ। ਉਦੋਂ ਦਾ ਤਾਂ ਹਜੇ ਕੁਝ ਭੁੱਲਿਆ ਨਹੀਂ ਸੀ, ਐਤਕੀ ਪੱਚੀ ਚ ਫਿਰ ਸਾਨੂੰ ਜਿਹੜਾ ਹੜ੍ਹਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਜੀ। ਇਸ ਟਾਈਮ ਤੇ ਅਸੀਂ ਬਹੁਤ ਜ਼ਿਆਦਾ ਹੜ੍ਹਾਂ ਦਾ ਸਾਹਮਣਾ ਕਰ ਰਹੇ ਹਾਂ।
ਹੂੰ
ਜਿਹੜੇ ਪਿੱਛੋਂ ਆਪਣਾ ਪਾਣੀ ਆ ਰਿਹਾ ਵਾ, ਉਹਨੂੰ ਜਿਹੜਾ ਵਾ ਇਹ ਅਸੀਂ ਇੱਕ ਬੇਨਤੀ ਜ਼ਰੂਰੀ ਕਰਨੀ ਚਾਹਾਂਗੇ, ਜਿਹੜਾ ਹੁਸੈਨੀ ਵਾਲੇ ਬਾਰਡਰ ਤੋਂ ਆ ਉਹਨੂੰ ਜ਼ਿਆਦਾ ਰਿਲੀਜ਼ ਕੀਤਾ ਜਾਵੇ ਨਾਲ, ਜਾਂ ਤਾਂ ਜੋ ਕਿ ਸਾਡਾ ਵੀ ਪਿੱਛੇ ਜਿਹੜਾ ਥੋੜ੍ਹਾ ਬਹੁਤਾ ਬਚਾਅ ਹੋ ਸਕੇ।
ਹੂੰ
ਇਹ ਸਾਡਾ ਸਭ ਤੋਂ ਵੱਧ ਵੱਧ ਮੁੱਦਾ ਵਾ ਵੀ ਜਿਹੜਾ ਅਸੀਂ ਹੁਸੈਨੀ ਵਾਲੇ ਬਾਰਡਰ ਦਾ ਨਾ ਜਿਹੜਾ ਉਹ ਸਾਡਾ ਜਿਹੜਾ ਪਾਣੀ ਉੱਥੋਂ ਰਿਲੀਜ਼ ਕੀਤਾ ਜਾਵੇ, ਤਾਂ ਜੋ ਸਾਨੂੰ ਜਿਹੜਾ ਇੱਥੋਂ ਦਾ ਪਾਣੀ ਜਿਹੜਾ ਸਾਡਾ ਲੈਵਲ ਆ ਪਾਣੀ ਦਾ ਉਹ ਘੱਟ ਸਕੇ ਜੀ।
ਹੂੰ ਹੂੰ
ਤਾਂ ਅਸੀਂ ਇਹੀ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਮੂਹਰੇ ਵੀ ਇਹੀ ਬੇਨਤੀ ਕੀਤੀ ਸੀ, ਹੁਣ ਥੋੜ੍ਹਾ ਟਾਈਮ ਪਹਿਲਾਂ ਪ੍ਰਸ਼ਾਸਨ ਇੱਥੋਂ ਹੋ ਕੇ ਗਿਆ ਵਾ ਜੀ, ਉਹਨਾਂ ਨੂੰ ਵੀ ਬੇਨਤੀ ਇਹੋ ਕੀਤੀ ਸੀ।
ਹਾਂ ਹਾਂ
ਦੂਜੇ ਨੰਬਰ ਤੇ ਅਸੀਂ ਬੇਨਤੀ ਇਹ ਕਰਦੇ ਹਾਂ, ਜਿਹੜੀਆਂ ਸਾਡੇ ਕੋਲੇ ਕਿਸ਼ਤੀਆਂ ਵਾ ਉਹ ਸਾਡੇ ਕੋਲੇ ਸਿਰਫ ਇੱਕ ਕਿਸ਼ਤੀ ਆ, ਉਹਦੇ ਨਾਲ ਹੀ ਅਸੀਂ ਆਉਣ ਜਾਣ ਕਰਦੇ ਹਾਂ।
ਹੂੰ
ਇੱਥੋਂ ਅੱਗੇ ਦਾ ਰਸਤਾ ਸਾਰਾ ਬਿਲਕੁਲ ਬੰਦ ਆ ਜੀ, ਅੱਗੇ ਸਾਰਾ ਪਾਣੀ ਆ। ਅਸੀਂ ਇੱਕ ਬੇੜੀ ਦੇ ਨਾਲ ਹੀ ਜਿਹੜਾ ਵਾ ਕਿਸ਼ਤੀ ਦੇ ਨਾਲ ਆਉਣ ਜਾਣ ਕਰਦੇ ਹਾਂ। ਸਾਨੂੰ ਬਾਈ ਚਾਂਸ ਕੋਈ ਮੁਸੀਬਤ ਪੈਂਦੀ ਆ, ਸਾਨੂੰ ਇੱਕ ਬੇੜੀ ਦੇ ਨਾਲ ਬਹੁਤ ਜ਼ਿਆਦਾ ਵੱਡੀ ਮੁਸ਼ਕਲ ਆਉਂਦੀ ਆ। ਅਸੀਂ ਪ੍ਰਸ਼ਾਸਨ ਨੂੰ ਇਹੋ ਬੇਨਤੀ ਕਰਾਂਗੇ ਤੁਹਾਡੇ ਚੈਨਲ ਰਾਹੀਂ ਵੀ ਸਾਨੂੰ ਜਿਹੜਾ ਵਾ ਬੇੜੀਆਂ ਦਾ ਵੀ ਮੁਹੱਈਆ ਕਰਾਉਣ, ਵੀ ਤਾਂ ਜੋ ਸਾਨੂੰ ਜਿਹੜਾ ਕੋਈ ਮੰਨ ਲਓ ਸਾਨੂੰ ਕਿਤੇ ਵੀ ਬਾਈ ਚਾਂਸ ਆਪਾਂ ਨੂੰ ਲੋੜ ਪੈਂਦੀ ਆ ਹਨੇਰੇ ਸਵੇਰੇ ਵੀ, ਅਸੀਂ ਜਿਹੜਾ ਵੀ ਇੱਕ ਬੇੜੀ ਇੱਕ ਸਾਡੇ ਕੋਲ ਉਹਦੇ ਨਾਲ ਸਾਡਾ ਸਰਦਾ ਨਹੀਂ ਆ, ਤਾਂ ਜੋ ਅਸੀਂ ਦੂਸਰੀ ਬੇੜੀ ਲਿਜਾ ਕੇ ਉੱਥੋਂ ਅਸੀਂ ਉਹਨਾਂ ਨੂੰ ਜਿਹੜੇ ਪਿੱਛੇ ਛੇ ਸੱਤ ਸੌ ਘਰ ਸਾਡੇ ਆ ਉਹਨਾਂ ਚੋਂ ਅਸੀਂ ਪਰਿਵਾਰ ਨੂੰ ਕੱਢ ਸਕੀਏ, ਜਾਂ ਉਹਨਾਂ ਦੇ ਵਿੱਚ ਜੇ ਕੋਈ ਮੁਸ਼ਕਲ ਆਉਂਦੀ ਆ ਰਾਤ ਦੇ ਸਮੇਂ ਜਾਂ ਦੁਪਹਿਰ ਦੇ ਸਮੇਂ ਕਿਸੇ ਵੀ ਟਾਈਮ, ਉਹ ਪਰਿਵਾਰ ਜਿਹੜੇ ਸੁਰੱਖਿਅਤ ਥਾਵਾਂ ਤੇ ਲੈ ਆਈਏ।
ਆ ਬਿਲਕੁਲ, ਇਹ ਫਿਰੋਜ਼ਪੁਰ ਦੇ ਉਹ ਲੋਕ ਨੇ ਜਿਹੜੇ ਹੜ੍ਹਾਂ ਨਾਲ ਪ੍ਰਭਾਵਿਤ ਨੇ ਔਰ ਮੰਗ ਕਰ ਰਹੇ ਆ ਪ੍ਰਸ਼ਾਸਨ ਕੋਲੋਂ ਕਿ ਉਹ ਉਹਨਾਂ ਨੂੰ ਕਿਸ਼ਤੀਆਂ ਮੁਹੱਈਆ ਕਰਾਉਣ ਔਰ ਉਹਨਾਂ ਦੇ ਖਾਣ ਪੀਣ ਦਾ, ਉਹਨਾਂ ਦੇ ਜਿਹੜੇ ਪਸ਼ੂ ਨੇ ਉਹਨਾਂ ਦੇ ਲਈ ਚਾਰਾ ਜਿਹੜਾ ਮੁਹੱਈਆ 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 ਕਰਾਉਣ, ਤਾਂ ਜੋ ਉਹ ਹੜ੍ਹਾਂ ਦੀ ਮਾਰ ਦੇ ਨਾਲ ਨਾਲ ਭੁੱਖੇ ਨਾ ਮਰ ਸਕਣ। ਇਸ ਕਰਕੇ ਉਹ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਆ ਕਿ ਉਹਨਾਂ ਦੇ ਲਈ ਜਿਹੜੇ ਆ ਪੁਖਤਾ ਇੰਤਜ਼ਾਮ ਜਿਹੜਾ ਪ੍ਰਸ਼ਾਸਨ ਕਰੇ। ਫਿਰੋਜ਼ਪੁਰ ਤੋਂ ਕੈਮਰਾਮੈਨ ਦੇ ਨਾਲ ਮਨਦੀਪ ਕੁਮਾਰ, news18 punjab.